ਸਰ, ਮੇਰਾ ਨਾਮ ਅਨੂਪ ਹੈ ਔਰ ਮੇਰਾ ਉਹ ਹਸਬੈਂਡ ਹੀ ਹੈ, ਮੇਰੇ ਨਾਲ ਰਹਿ ਰਹੇ। ਐਕਚੁਅਲੀ ਮੇਰਾ ਡਾਈਵੋਰਸ ਹੋ ਚੁੱਕਿਆ, ਬਟ ਫਿਰ ਵੀ ਉਹ ਮੇਰੇ ਨਾਲ ਰਹਿੰਦਾ ਸੀ, ਬੇਟੇ ਨੂੰ ਮਿਲਣਾ।
ਹੂੰ।
ਤੇ ਉਹਨਾਂ ਦਾ ਨਾਮ ਸਾਹਿਲ ਸ਼ਰਮਾ, ਹਸਬੈਂਡ ਦਾ ਨਾਮ ਸਾਹਿਲ ਸ਼ਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਉਹ ਪਠਾਨਕੋਟ ਦੇ ਹੈ।
ਕੱਲ ਕੀ ਘਟਨਾ ਹੋਈ ਸੀਗੀ ਜਿਹੜੀ ਵੀਡੀਓ 'ਚ ਜਿਸ ਤਰੀਕੇ ਨਾਲ ਜਿਹੜਾ ਇੱਕ ਤੋਂ ਬਾਅਦ ਇੱਕ ਤੁਹਾਡੇ ਤੇ ਜਿਹੜੇ ਵਾਰ ਕੀਤੇ ਜਾ ਰਹੇ ਨੇ, ਕੀ ਕਾਰਨ ਕੀ ਰਿਹਾ ਸੀਗਾ?
ਉਹਦੀ ਹਸਬੈਂਡ ਦੀ ਕਾਲ ਆਈ ਸੀਗੀ ਮੇਰੇ ਬੇਟੇ ਨੂੰ ਕਰੀਬ ਇੱਕ ਡੇਢ ਵਜੇ, ਡੇਢ ਦੋ ਵਜੇ ਨਾਲ ਕਿ ਮੈਂ ਤੁਹਾਨੂੰ ਮਿਲਣਾ ਹੈ, ਦੋ ਮਿੰਟ ਬਾਹਰ ਆਇਓ।
ਹੂੰ।
ਠੀਕ ਹੈ, ਬੇਟੇ ਨੂੰ ਕਿਹਾ ਕਿ ਬਾਹਰ ਆਈ, ਮੈਨੂੰ ਆਪਣੀ ਸ਼ਕਲ ਦਿਖਾ ਜਾ।
ਹੂੰ।
ਬੇਟੇ ਨੇ ਮਨਾ ਕਰਤਾ ਕਿ ਨਹੀਂ, ਅਸੀਂ ਨਹੀਂ ਆਣਾ। ਫਿਰ ਦੁਬਾਰਾ ਕਾਲ ਆਈ ਕਿ ਨਹੀਂ ਪਲੀਜ਼, ਮੈਂ ਵੇਟ ਕਰਦਾ ਪਿਆ, ਮੈਨੂੰ ਦੋ ਮਿੰਟ ਆਪਣੀ ਸ਼ਕਲ ਦਿਖਾ ਜਾ ਕੇ। ਫਿਰ ਅਸੀਂ ਮਨਾ ਕਰਤਾ। ਫਿਰ ਅਸੀਂ ਥੋੜੀ ਦੇਰ ਬਾਅਦ ਹੀ, ਪੰਦਰਾਂ ਵੀਹ ਮਿੰਟ ਬਾਅਦ, ਮੈਂ ਆਪਣੇ ਜਿਮ ਦੇ ਲਈ ਜਾਣਾ ਹੁੰਦਾ, ਮੈਂ ਉੱਥੇ ਨਿਕਲੀ ਆ ਤੇ ਮੈਂ ਆਪਣੇ ਬੇਟੇ ਨੂੰ ਰਿਲੇਟਿਵਸ ਦੇ ਕੋਲ ਛੱਡਿਆ ਔਰ ਮੈਂ ਜਿਮ ਵਾਸਤੇ ਚਲੇ ਗਈ। ਮੈਨੂੰ ਨਹੀਂ ਸੀ ਪਤਾ ਮੈਨੂੰ ਪਿੱਛੇ ਫੋਲੋ ਕਰ ਰਿਹਾ। ਇਹ ਮੇਰੇ ਕੋਲ ਆਇਆ ਔਰ ਮੈਨੂੰ ਇਹ ਕਹਿਣ ਲੱਗਾ ਕਿ ਗੱਡੀ 'ਚ ਬੈਠ। ਮੈਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਗੱਡੀ 'ਚ ਨਹੀਂ ਬੈਠਣਾ ਹੈਗਾ ਤੇਰੇ ਨਾਲ, ਵੀ ਮੈਂ ਸੇਫ ਨਹੀਂ ਆ ਤੇਰੇ ਨਾਲ, ਮੈਂ ਗੱਡੀ 'ਚ ਨਹੀਂ ਬੈਠਣਾ, ਮੈਨੂੰ ਡਰ ਲੱਗਦਾ। ਇਹਨੇ ਮੈਨੂੰ ਜ਼ਬਰਦਸਤੀ ਗੱਡੀ 'ਚ ਬੈਠ। ਮੈਂ ਕਿਹਾ ਨਹੀਂ, ਮੈਂ ਨਹੀਂ ਬੈਠਣਾ। ਫਿਰ ਇਹਨੇ ਇਹਨੇ ਕੀ ਕੀਤਾ, ਮੇਰੀ ਮਾਰ ਕੁਟਾਈ ਸ਼ੁਰੂ ਕਰਤੀ ਹੈ ਉੱਥੇ, ਠੀਕ ਹੈ। ਔਰ ਫਿਰ ਪਹਿਲਾਂ ਇਹਨੇ ਮੈਨੂੰ ਮਾਰਿਆ, ਬਹੁਤ ਬੁਰੀ ਤਰ੍ਹਾਂ ਮਾਰਿਆ, ਪੈਰਾਂ ਦੇ ਨਾਲ ਸ਼ੂਜ਼ ਸ਼ੂਜ਼ ਆਪਣੇ ਮੇਰੇ ਪੇਟ ਤੇ ਮਾਰੇ ਹੈ ਨਾ ਇਹਨੇ, ਲੈਗਸ ਵਗੈਰਾ ਕਾਫੀ ਮਾਰੇ ਪੈਰ ਇਹਨੇ। ਫਿਰ ਉਸ ਤੋਂ ਬਾਅਦ ਹੈ ਮ- ਮਤਲਬ ਇੱਕ ਬੰਦਾ ਪਰਸਨ ਵਿੱਚ ਆਇਆ, ਉਹਨੇ ਮੈਨੂੰ ਬਚਾਇਆ। ਫਿਰ ਇਹ ਜਾ ਕੇ ਉੱਥੋਂ ਫਿਰ ਇਹ ਗੱਡੀ 'ਚ ਗਿਆ, ਫਿਰ ਇਹਨੇ ਨਾਈਫ ਲੈਣ ਦੀ, ਫਿਰ ਇਹਨੇ ਮੇਰੇ ਤੇ ਨਾਈਫ ਦੇ ਨਾਲ ਨਾ ਮੇਰੇ ਰਿਸਟ ਤੇ, ਮੇਰੇ ਪੇਟ ਤੇ, ਰਾਈਟ ਸਾਈਡ ਤੇ, ਮੇਰੇ ਇੱਥੇ ਪਿੱਛੇ ਇੰਜਰੀ ਹੈ, ਇੱਥੇ ਮੇਰੇ ਨੇ ਵਾਰ ਕੀਤਾ ਸਾਰੇ। ਔਰ ਬਸ ਇਹੀ ਕਹਿ ਰਿਹਾ ਸੀਗਾ ਕਿ ਇਸ ਵਾਰੀ ਤੂੰ ਬਚ ਗਈ ਹੈ, ਨੈਕਸਟ ਟਾਈਮ ਨਹੀਂ ਤੂੰ ਬਚਦੀ।
ਸੋ ਕੀ ਤੁਹਾਡੇ ਵੱਲੋਂ ਇਸ ਵਕਤ ਜਿਹੜੀ ਕੀ ਮੰਗ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਹੋਈ ਹੈ, ਔਰ ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਇਹੀ ਰਿਕੁਐਸਟ ਕਰਦੀ ਹਾਂ ਐਸਐਸਪੀ ਸਰ ਨੂੰ ਕਿ ਤੁਸੀਂ ਮੈਨੂੰ ਇਨਸਾਫ ਦਿਲਵਾਓਗੇ ਔਰ ਪਲੀਜ਼ ਮੇਰੀ ਹੈਲਪ ਕਰੋ, ਕਿਉਂਕਿ ਮੈਨੂੰ ਨਹੀਂ ਲੱਗਦਾ ਨੈਕਸਟ ਟਾਈਮ ਹੈ ਮੈਨੂੰ ਕਰੇਗਾ, ਕਿਉਂਕਿ ਉਹ ਡਰਦਾ ਹੀ ਨਹੀਂ ਹੈ। ਉਹਨੇ ਸ਼ਰੇਆਮ ਉੱਥੇ ਕਹਿ ਰਿਹਾ ਸੀ ਕਿ ਮੈਂ ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਪੁਲਿਸ ਦਾ ਵੀ ਡਰ ਨਹੀਂ ਆ, ਤੂੰ ਜਿਹਨੂੰ ਬੁਲਾਣਾ ਬੁਲਾ ਲਾ, ਮੈਨੂੰ ਪੁਲਿਸ ਦਾ ਡਰ ਨਹੀਂ ਹੈ, ਮੈਂ ਤੈਨੂੰ ਮਾਰ ਕੇ ਹੀ ਜਾਣਾ। ਉਹ ਇਹੀ ਕਹਿ ਰਿਹਾ ਸੀ। ਤੇ ਮੈਂ ਸਰ ਨੂੰ, ਐਸਐਸਪੀ ਸਰ ਨੂੰ ਰਿਕੁਐਸਟ ਕਰਾਂਗੀ, ਸਰ ਪਲੀਜ਼ ਮੈਨੂੰ ਇਨਸਾਫ ਦਿਲਵਾਓ, ਮੇਰੀ ਹੈਲਪ ਕਰੋ।
ਇੰਡਸਇੰਡ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਹੇ ਸੀ, ਜਿਹਦੀ ਜਾਣਕਾਰੀ ਥਾਣਾ ਮਿਲੀ। ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁੱਜੇ। ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪੀਟਲ ਆ ਗਏ ਸੀ। ਸੱਟ ਤਾਂ ਥੋੜੀ ਲੱਗੀ ਹੈ ਜੀ। ਆਪਣਾ ਮਾਰਾ ਸੀਸੀ ਕੈਮਰੇ ਚੋਂ ਦੀ ਫੁਟੇਜ ਕਢਵਾਈ ਆ ਤੇ ਬਾਕੀ ਤਫਤੀਸ਼ ਜਾ ਕੇ ਹੁਣ ਹਸਪੀਟਲ ਤੋਂ ਪਤਾ ਕਰਕੇ ਬਾਅਦ।
ਕੀ ਮਾਰਿਆ ਕੀ ਹੈ ਉਹਦੇ?
ਕੋਈ ਚੀਜ਼ ਕਹਿਣ ਨੂੰ ਤਿੱਖੀ ਚੀਜ਼ ਵੱਜੀ ਹੈ ਜੀ।
ਛੁਰੀ ਟਾਈਪ?
ਹਾਂ ਹਾਂ, ਉਹ ਉਹਨੂੰ ਪਤਾ ਕਰਦੇ ਜਾ ਕੇ ਤੇ ਫਿਰ ਸਾਰੀ ਗੱਲ। ਨਹੀਂ ਜੀ, ਹਸਪੀਟਲ ਲੈ ਗਏ ਕਰਮਚਾਰੀ ਉਹ ਲੜਕੀ।